ਲੱਗਦਾ ਹੈ ਕਿ ਸੁਰਜੀਤ ਪਾਤਰ ਹੋਰੀ ਨਹੀਂ ਰਹੇ, ਮਨ ਦੇ ਵਿੱਚ ਖਿਆਲ, ਪਹਿਲਾ ਖਿਆਲ, ਸੋਚ ਕੀ ਆਉਂਦੀ ਹੈ?
ਆਬਵੀਅਸਲੀ ਇਹੀ ਲੱਗਦਾ ਕਿ ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀ। ਅਚਾਨਕ ਪਤਾ ਲੱਗਿਆ, ਸ਼ੌਕ ਹੋ ਗਏ ਅਸੀਂ ਵੀ, ਕਿਉਂਕਿ ਕੋਈ ਇਦਾਂ ਦਾ ਪਤਾ ਨਹੀਂ ਸੀਗਾ ਵੀ ਉਹ ਕੋਈ ਬਿਮਾਰ ਨੇ ਜਾਂ ਕੁਝ ਇਦਾਂ ਦਾ ਸਾਨੂੰ, ਤੇ ਬੜਾ ਸ਼ੌਕਿੰਗ ਨਿਊਜ਼ ਸੀ। ਅ ਇੱਕ ਵਾਰੀ ਤਾਂ ਯਕੀਨ ਹੀ ਨਹੀਂ ਆਉਂਦਾ, ਫਿਰ ਵੈਰੀਫਾਈ ਕਰਨਾ ਪੈਂਦਾ। ਵੈਰੀਫਾਈ ਕੀਤਾ ਤਾਂ ਇਹ ਮੰਦਭਾਗੀ ਜਿਹੜੀ ਖਬਰ ਸੀ, ਇਹ ਸੱਚੀ ਸੀ। ਤੇ ਲੇਕਿਨ ਪਾਤਰ ਸਾਹਿਬ ਗਏ ਨਹੀਂ ਹੈ, ਪਾਤਰ ਸਾਹਿਬ ਇੱਥੇ ਹੀ ਨੇ। ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੇ ਉਹਨਾਂ ਦਾ ਸਾਹਿਤ, ਉਹਨਾਂ ਦੇ ਲਿਖੇ ਹਰ ਕਵਿਤਾ, ਉਹ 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 ਕਦੇ ਜਾ ਹੀ ਨਹੀਂ ਸਕਦੇ, ਉਹ ਹਮੇਸ਼ਾ ਹੀ ਸਾਡੇ ਵਿੱਚ ਰਹਿਣਗੇ। ਸੋ ਠੀਕ ਹੈ, ਅੰਤਿਮ ਅਰਦਾਸ ਅੱਜ ਹੈਗੀ ਹੈ ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਉਹ ਇੱਥੇ ਹੀ ਰਹਿਣਗੇ ਹਮੇਸ਼ਾ।
ਅੱਛਾ, ਉਹਨਾਂ ਅ, ਨੂੰ ਪੂਰਾ ਕਰ ਪਵੇਗਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਜਗਤ ਦੇ ਵਿੱਚ?
ਨਹੀਂ, ਇਹ ਤਾਂ ਕਹਿਣਾ ਖੈਰ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਉਹ ਜੋ ਜਗ੍ਹਾ ਉਹਨਾਂ ਦੀ ਸੀ, ਉਹ ਉਹ ਜਗ੍ਹਾ ਉਹਨਾਂ ਦੀ ਹੀ ਰਹੇਗੀ। ਬੱਚੇ ਯੰਗ ਜਨਰੇਸ਼ਨ ਵਾਲੇ ਵਧੀਆ ਲਿਖਣ ਵਾਲੇ ਹੈਗੇ ਆ, ਅੱਗੇ ਆਉਣਗੇ, ਉਹ ਆਪਣੀ ਜਗ੍ਹਾ ਬਣਾਉਣਗੇ। ਉਹਨਾਂ ਦੀ ਜਗ੍ਹਾ, ਕਿਸੇ ਦੀ ਵੀ ਜਗ੍ਹਾ ਕੋਈ ਨਹੀਂ ਦੁਨੀਆ ਤੇ ਲੈਂਦਾ। ਹਰ ਬੰਦਾ ਜਿਹੜਾ ਕਾਮਯਾਬ ਹੁੰਦਾ, ਉਹ ਇੱਕ ਆਪਣੀ ਜਗ੍ਹਾ ਬਣਾਉਂਦਾ। ਸੋ ਇਹ ਇਹ ਸਵਾਲ ਹੀ ਗਲਤ ਹੈ ਕਿ ਜੀ ਉਹਨਾਂ ਦੀ ਜਗ੍ਹਾ, ਉਹਨਾਂ ਦੀ ਜਗ੍ਹਾ ਕੋਈ ਨਹੀਂ ਹੋ ਸਕਦਾ।
ਕਿੰਨਾ ਕੁ ਘਾਟਾ ਤੁਸੀਂ ਸਮਝਦੇ ਹੋ?
ਹਾਂਜੀ?
ਕਿੰਨਾ ਕੁ ਘਾਟਾ ਤੁਸੀਂ ਸਮਝਦੇ ਹੋ ਪੰਜਾਬ?
ਬਹੁਤ ਵੱਡਾ ਘਾਟਾ ਹੈ ਜੀ। ਜੋ ਹੁਣ ਤੱਕ ਉਹ ਲਿਖਦੇ ਰਹੇ, ਇਸ ਤੋਂ ਬਾਅਦ ਉਹ ਨਵਾਂ ਨਹੀਂ ਕੁਝ ਲਿਖ ਸਕਣਗੇ, ਮਤਲਬ ਉਹ ਨਵਾਂ ਉਹਨਾਂ ਵੱਲੋਂ ਕੁਝ ਨਹੀਂ ਆਏਗਾ, ਇਹ ਘਾਟਾ ਹੀ ਹੈ। ਬਟ ਜੋ ਲਿਖ ਕੇ ਗਏ ਹੈ, ਉਹ ਅਮਰ ਹੈ।
ਤੁਸੀਂ ਗਜ਼ਲ ਬਾਰੇ ਗੱਲ ਕਰ ਰਹੇ ਸੀਗੇ ਕਿ ਮੈਂ ਗਜ਼ਲ ਅ, ਜਿਹੜਾ ਰਿਕਾਰਡ ਕਰਾਉਣਾ ਸੀਗਾ, ਉਦੋਂ ਗੱਲਬਾਤ ਹੋਈ ਸੀਗੀ ਉਸ ਵੇਲੇ ਦਾ?
ਨਹੀਂ, ਗੱਲਬਾਤ ਨਹੀਂ ਹੋਈ ਸੀ ਉਹਨਾਂ ਨਾਲ ਮੇਰੀ, ਫਿਲਮ ਦੇ ਲਈ ਕੀਤੀ ਸੀ ਮੈਂ। ਸਾਡੇ ਡਾਇਰੈਕਟਰ ਅਮਰਦੀਪ ਗਿੱਲ, ਰਾਈਟਰ ਅਮਰਦੀਪ ਗਿੱਲ, ਉਹਨਾਂ ਨੇ ਇਜਾਜ਼ਤ ਲਈ ਸੀ ਪਾਤਰ ਸਾਹਿਬ ਤੋਂ ਔਰ ਮੈਨੂੰ ਗਜ਼ਲ ਭੇਜੀ ਸੀ। ਮੈਂ ਕੰਪੋਜ਼ ਕਰਕੇ ਫਿਰ ਫਿਲਮ 'ਚ ਉਹਨਾਂ ਨੂੰ ਗਵਾਇਆ ਸੀ, ਅ, ਸ਼ਾਜ਼ੀਆ ਮਨਜ਼ੂਰ ਨੂੰ।
ਕੀ ਗਜ਼ਲ ਕੀ ਹੈ, ਉਹ ਸੁਣਾ ਸਕਦੇ ਹੋ?
ਨਹੀਂ, ਇਸ ਵੇਲੇ ਨਹੀਂ, ਫਿਰ ਕਿਤੇ।
ਸ਼ੁਕਰੀਆ ਜੀ। ਤਾਂ ਬਿਲਕੁਲ ਅ, ਸਚਿਨ ਅਹੂਜਾ ਨੇ ਅ, ਜੋ ਕਿ ਅ, ਸੁਰਜੀਤ ਪਾਤਰ ਹੋਰਾਂ ਦੇ ਅੰਤਿਮ ਅਰਦਾਸ ਦੇ ਉੱਤੇ ਪਹੁੰਚੇ ਨੇ, ਅੱਖਾਂ ਨਮ ਨੇ ਅਤੇ ਕਹਿ ਰਹੇ ਨੇ ਕਿ ਬਈ ਜਦੋਂ ਪਤਾ ਲੱਗਿਆ ਤੇ ਉਦੋਂ ਸੋਚ ਨਹੀਂ ਸਮਝ ਆ ਰਹੀ ਸੀ ਕਿ ਇਹ ਕੀ ਹੋ ਗਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਲੁਧਿਆਣਾ।